ਕੀ ਮਸਲਾ ਜਿਹੜਾ ਅੱਜ ਦਾ?
ਮੇਰਾ ਨਾਮ ਸਰਵਨ ਸਿੰਘ, ਬਾਹਮਣ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ। ਉਹ ਜੋ ਕਿ ਪਿੰਡ ਕੱਚੇ ਭੀਲੋਵਾਲ ਦਾ ਜਿਹੜਾ ਮੈਟਰ ਆ, ਉਹ ਦੱਸਿਆ ਜਾ ਰਿਹਾ ਵਾ ਕਿ ਪਿੰਡ ਵਿੱਚ ਕਿਤੇ ਦੋ ਧੜੇਬੰਦੀਆਂ ਦੀ ਲੜਾਈ ਹੋਈ। ਇਹ ਤੀਸਰਾ ਬੰਦਾ ਜਿਹਨੂੰ ਪੁਲਿਸ ਨੇ ਜਿਹੜਾ ਲੋਪੋਕੇ ਜਿਹੜਾ ਐਸਐਚਓ ਨੇ ਚੁੱਕ ਕੇ ਲਿਆਂਦਾ ਵਾ, ਉਹ ਬੰਦੇ ਦਾ ਇਸ ਲੜਾਈ ਦੇ ਨਾਲ ਕੋਈ ਵੀ ਰੋਲ ਨਹੀਂ। ਉਹ ਥਾਣੇ ਦੇ ਵਿੱਚ ਲਿਆਉਣ ਨਾਲ ਇੱਕ ਤੇ ਝੂਠੀ ਐਫਆਰ ਕੀਤੀ ਗਈ ਆ ਔਰ ਦੂਸਰੇ ਪਾਸੇ ਉਹ ਬੱਚੇ ਨੂੰ ਜਿਹੜਾ ਵਾ ਕੁੱਟ-ਕੁੱਟ ਕੇ ਜਿਹੜਾ ਵਾ ਕਾਫੀ ਜ਼ਿਆਦਾ ਦੇ ਬੁਰਾ ਹਾਲ ਕੀਤਾ ਗਿਆ ਵਾ, ਕਿਉਂਕਿ ਵੇਖੋ ਜਿਹੜੀਆਂ ਲਾਅ ਐਂਡ ਆਰਡਰ ਦੀਆਂ ਜਿਹੜੀਆਂ ਧੱਜੀਆਂ ਨੇ, ਪੁਲਿਸ ਖਾਕੀ ਵਰਦੀ ਦੇ ਵਿੱਚ ਰਲ ਕੇ ਜਿਹੜੀ ਆ ਇੱਕ ਭੇੜੀਆ ਦਾ ਰੂਪ ਨਿਭਾ ਰਹੀ ਆ। ਉਹ ਬੱਚੇ ਨੂੰ ਇੰਨਾ ਬੁਰੀ ਤਰ੍ਹਾਂ ਕੁੱਟਿਆ ਵਾ ਕਿ ਜਿਹਦੇ ਨਾਲ ਲੋਕਾਂ ਦੇ ਦੱਸਣ ਅਨੁਸਾਰ ਕਿ ਉਹਦੀਆਂ ਅੱਖਾਂ ਦੇ ਉੱਤੇ ਜਿਹੜੇ ਕਾਫੀ ਜ਼ਿਆਦਾ ਨਿਸ਼ਾਨ ਪਏ ਆ। ਅਸੀਂ ਪ੍ਰਸ਼ਾਸਨ ਅਗਾੜੀ, ਇਹ ਉੱਚ ਅਧਿਕਾਰੀਆਂ ਤੋਂ ਮੰਗ ਕਰਦੇ ਆ ਕਿ ਉਹ ਬੱਚੇ ਦਾ ਜਿਹੜਾ ਮੈਡੀਕਲ ਕਰਵਾਇਆ ਜਾਵੇ। ਉਹ ਬਲਕਿ ਜਿਹੜਾ ਸੱਟਾਂ ਦੇ ਨਾਲ ਜਿਹੜਾ ਵਾ ਉਹ ਆਪਣੀ ਦਰਦ ਨੂੰ ਮਹਿਸੂਸ ਕਰਦਾ ਹੋਇਆ, ਤੇ ਉਸੇ ਤਰ੍ਹਾਂ ਜਿਹੜੀ ਇੱਕ ਦਸਤਾਰ ਦੀ ਬੇਅਦਬੀ ਕੀਤੀ ਗਈ ਆ, ਉਹ ਦਸਤਾਰ ਦਾ ਜਿਹੜਾ ਵਾ ਸਾਨੂੰ ਇਨਸਾਫ ਦਿਵਾਇਆ ਜਾਵੇ ਔਰ ਜਿਹੜੇ ਪਰਿਵਾਰ ਆ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਜਿਨ੍ਹਾਂ ਦਾ ਝਗੜਾ ਵਾ ਉਹ ਝਗੜੇ ਵਾਲਿਆਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਹਾਂਜੀ, ਮੇਰਾ ਨਾਮ ਜੀ ਗੁਰਮੇਜ ਸਿੰਘ ਜੀ, ਪਿੰਡ ਹੈਗਾ ਜੀ ਭੀਲੋਵਾਲ ਜੀ।
ਤੇ ਆਹ ਕੀ ਮਸਲਾ ਜਿਹੜਾ ਧਰਨਾ ਲਾਉਂਦੇ?
ਮਸਲਾ ਇਹ ਜੀ, ਲਾਗੇ ਇੱਥੇ ਲਾਗੇ ਪਿੰਡ ਦੇ ਉੱਥੇ ਲੜਾਈ ਹੋਈ ਦੋਵਾਂ ਜਣਿਆਂ ਦੀ ਤੇ ਉੱਥੇ ਨਾਲ ਦਾ ਗਿਆ ਸੀ, ਉਹ ਤੋਂ ਬੁਲਟ ਲੱਗਾ ਤੇ ਬੁਲਟ ਦਾ ਚੁੱਕਣ ਪਏ ਆ।
ਕੀ ਨਾਂ ਸੀ ਉਹਦਾ?
ਉਹਦਾ ਨਾਂ ਗੁਰਲਾਲ ਸਿੰਘ ਆ।
ਹਾਂਜੀ ਹਾਂਜੀ।
ਉਹ ਛਡਾਉਣ 'ਚ ਹੀ ਗਿਆ ਜੇ ਤੇ ਉੱਥੇ ਜਾ ਕੇ ਇਹਨਾਂ ਦੇ ਸਾਰੇ ਜਣੇ ਉੱਥੇ ਹੈਗੇ ਨਹੀਂ ਤੇ ਆਏ ਗੱਡੀ ਲੈ ਕੇ ਤੇ ਉਹਨੂੰ ਧੱਕੇ ਮੁੱਕੀ ਮਾਰੀ, ਉਹਦਾ ਬੁਲਟ ਚੁੱਕਣ ਪਏ ਆ।
ਕੌਣ ਚੁੱਕਣ ਪਿਆ?
ਇਹ ਮੁਲਾਜ਼ਮ ਚਾਰ ਪੰਜ ਜਣੇ ਆਏ ਗੱਡੀ ਵਿੱਚ ਤੇ ਨਾਲ ਉਹਨੂੰ ਧੱਕਾ ਮੁੱਕੀਆਂ ਮਾਰੀਆਂ, ਨਾਲ ਚਪੇੜਾਂ ਮਾਰੀਆਂ, ਬੁਲਟ ਚੁੱਕਣ ਪਏ ਉਹਦਾ।
ਹਾਂਜੀ।
ਤੇ ਉਹਨੂੰ ਲੱਦ ਕੇ ਗੱਡੀ ਵਿੱਚ, ਨਾਲ ਇੱਕ ਨਾਲ ਬੰਦਾ ਪ੍ਰਾਈਵੇਟ ਬੰਦਾ, ਇਹਨਾਂ ਕੋਲ ਗੱਡੀ ਨਹੀਂ ਚੱਲਦੀ, ਉਹਨੇ ਗੱਡੀ ਲਿਆਂਦੀ ਆ। ਅਸੀਂ ਰੱਜੇ ਜ਼ਿਆਦੇ, ਅਸੀਂ ਮੋਟਰਸਾਈਕਲ ਦੇ ਮਗਰ ਮਗਰ ਇਹਨਾਂ ਥਾਣੇ ਆਏ ਆ ਤੇ ਇਹਨਾਂ ਬੂਹਾ ਬੰਦ ਕਰਤਾ ਬਾਹਰਲਾ ਤੇ ਬੜੇ ਜ਼ੋਰ ਨਾਲ ਬੂਹਾ ਖੁਲ੍ਹਾਇਆ ਵਾ ਤੇ ਮੁੜ ਕੇ ਫੇਰ ਅੰਦਰ ਲੈ ਕੇ ਉਹਨੂੰ ਧੱਕੇ ਨਾਲ ਹੀ ਖਿੱਚ ਕੇ ਤੇ ਮੁੜ ਕੇ ਅੰਦਰਲੇ ਬੂਹਾ ਫੇਰ ਅਸੀਂ ਜ਼ੋਰ ਨਾਲ ਖੁਲ੍ਹਾਇਆ ਤੇ ਫਿਰ ਅੰਦਰ ਜਦੋਂ ਗਏ ਆ ਤੇ ਉਹ ਇੱਕ ਇੱਕ ਸਟਾਰ ਵਾਲਾ ਐਸਆਈ, ਉਹਨੇ ਜਦੋਂ ਅਸੀਂ ਅੰਦਰ ਵੜੇ ਆ ਤੇ ਉਹਨੇ ਸਾਨੂੰ ਚਪੇੜ ਮਾਰੀ ਮੇਰੇ ਤੇ ਨਾਲ ਧੱਕਾ ਮਾਰ ਕੇ ਨਾਲੇ ਫਿਰ ਪਰਨਾ ਲੱਥ ਕੇ ਤੇ ਬਾਹਰ ਹੀ ਇਹਨੇ ਸੁੱਟਤਾ ਸਾਨੂੰ।
ਅੱਛਾ ਜੀ।
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਇਹ ਕਰਨਾ ਚਾਹੁੰਦੇ, ਧੱਕਾ ਹੁੰਦਾ, ਸਾਨੂੰ ਇਨਸਾਫ ਚਾਹੀਦਾ ਵਾ ਜਿਹੜੀ ਗੱਲ। ਹਾਂਜੀ।
ਪੱਗ ਕਿਹਦੀ ਲੱਥੀ ਮੁਲਾਜ਼ਮ ਦੀ ਹੁੰਦੇ ਕੋਈ ਪੱਗ ਲੱਥੀ ਕਿਸ ਤਰ੍ਹਾਂ?
ਇਹਨਾਂ ਨਹੀਂ ਜੇ ਪਤਾ ਜੀ ਉਹਨਾਂ ਦੇ ਪਤਾ ਨਹੀਂ ਮੁਲਾਜ਼ਮ ਦੀ ਲੱਥੀ ਤੇ ਨਹੀਂ, ਇੱਥੇ ਸਾਰਿਆਂ ਨੂੰ ਪਤਾ, ਵੀਡੀਓ ਵੀ ਹੈਗੀ ਸਾਡੇ ਕੋਲ ਜਿਹੜੀ ਇਹਨਾਂ ਧੱਕਾ ਮਾਰ ਗਿਆ।
ਤੇ ਇਹਨੂੰ ਫੜ ਕੇ ਕਿਹੜੀ ਗੱਲੋਂ ਲਿਆਂਦਾ ਗਿਆ ਜੀ ਫਿਰ?
ਐਵੇਂ ਨਜਾਇਜ਼ ਲੈ ਆਏ ਜੀ, ਤੇ ਉੱਥੇ ਬੈਠਾ ਹੀ ਖਲੋਤਾ ਸੀ ਤੇ ਜਾਣ ਕੇ ਇਹਨੂੰ ਕੋਈ ਗੱਲ ਵੀ ਨਹੀਂ ਹੈਗੀ ਇਹਦੇ ਵਿੱਚ ਇਹਦੀ ਕੋਈ।
ਤੇ ਹੁਣ ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਮਸਲਾ ਪੁਲਿਸ ਇਹੋ ਗਈ ਨੇ ਇਨਸਾਫ ਚਾਹੀਦਾ ਸਾਨੂੰ, ਧੱਕੇਸ਼ਾਹੀ ਕਰਨ ਦੀ ਆ। ਰਾਤੀ ਵੀ ਇਹਨਾਂ ਸ਼ਰਾਬ ਪੀਤੀ, ਸਾਰੇ ਜਣੇ ਰੱਜੇ ਸੀ ਅੰਦਰ, ਉਹਨੂੰ ਧੱਕੇ ਮੁੱਕੀਆਂ ਨਾਲ ਕੁੱਟਿਆ ਉਹਨੂੰ ਸਾਰੇ ਨਾਲ, ਅੱਖਾਂ ਉੱਖਾਂ ਦੇ ਸੁਜਾਈਆਂ ਜੇ ਤੇ ਲਾਲ ਅੱਖਾਂ ਉਹਦੀਆਂ ਸਾਰੀਆਂ, ਲਹੂ ਅੱਖਾਂ ਵਿੱਚ ਆਇਆ ਜੇ। ਹਾਂਜੀ, ਤੇ ਪ੍ਰਾਈਵੇਟ ਬੰਦਾ ਗੱਡੀ ਚਲਾ ਕੇ ਲਿਆ ਕੇ ਨਾ, ਗੱਡੀ ਨਹੀਂ ਚੱਲਣ ਦੀ। ਉਹ ਗੱਡੀ ਸਕਾਰਪੀਓ ਜੀ, ਪੰਜ ਛੇ ਜਣੇ ਵਿੱਚ, ਇਹ ਇਕੱਲਾ ਜਣਾ ਸੀ।
ਇਹ ਗੱਡੀ ਕਿਹੜੀ ਖੜੀ ਹੈ ਨਾ? ਗੱਡੀ ਸਕਾਰਪੀਓ ਜਿਹੜੀ ਆਪਣੀ ਸਰਕਾਰੀ ਗੱਡੀ ਹੈ?
ਹਾਂਜੀ ਹਾਂਜੀ, ਸਰਕਾਰੀ ਗੱਡੀ ਖੜੀ ਹੈ ਨਾ। ਹਾਂਜੀ।
ਕੀ ਮੰਗ ਕਰਦੇ?
ਮੰਗ ਇਹ ਸਾਨੂੰ ਇਨਸਾਫ ਚਾਹੀਦਾ, ਸਾਡੇ ਨਾਲ ਧੱਕਾ ਹੁੰਦਾ ਜੋ ਵੀ ਆ।
ਜੇ ਨਾ ਇਨਸਾਫ ਮਿਲਿਆ ਤਾਂ ਕੀ ਹੋਊਗਾ ਹੁਣ?
ਇਨਸਾਫ ਇਹ ਤਾਂ ਫਿਰ ਧਰਨਾ ਲਾਇਆ ਜੀ, ਤੁਹਾਨੂੰ ਪਤਾ ਜੀ ਇਨਸਾਫ ਤੇ ਜਦੋਂ ਸਾਨੂੰ ਮਿਲਣਾ ਹੀ ਚਾਹੀਦਾ।
ਕਿੰਨਾ ਚਿਰ ਲੱਗੇਗਾ ਜੇ ਇਨਸਾਫ ਨਾ ਮਿਲਿਆ?
ਤੇ ਲੱਗਾ ਰਹੂਗਾ ਜੀ ਜਿੰਨਾ ਚਿਰ ਨਾ ਇਨਸਾਫ ਨਾ ਮਿਲਿਆ ਜੀ, ਨਜਾਇਜ਼ ਧੱਕਾ ਹੁੰਦਾ ਸਾਡੇ ਨਾਲ।
ਠੀਕ। ਕੀ ਭਿਲੋਵਾਲ ਤੇ ਹੁਣ ਧਰਨਾ ਲੱਗਾ, ਕੀ ਮਸਲਾ ਸਾਰਾ ਇਹ?
ਇਹ ਨਾ ਕੱਲ ਰਾਤ 9:30 ਵਜੇ ਦੀ ਗੱਲ ਆ, ਐਸਐਚਓ ਸਾਹਿਬ ਦਾ ਮੈਸੇਜ ਆਇਆ ਵੀ ਮੈਂ ਡਿਊਟੀ ਅਫਸਰ ਹੀ ਵੀ ਇੱਥੇ ਮੌਕੇ ਤੇ ਪਹੁੰਚੇ, ਦੋ ਪਾਰਟੀਆਂ ਦਾ ਝਗੜਾ ਹੋਇਆ ਵਾ।
ਉੱਥੇ ਇਹ ਗਏ, ਇੱਕ ਪਾਰਟੀ ਤਾਂ ਹਸਪਤਾਲ ਦਾਖਲ ਹੋ ਗਈ ਤੇ ਦੂਜੀ ਪਾਰਟੀ ਦੇ ਘਰ ਵਿੱਚ ਕੋਈ ਨਹੀਂ ਹੈਗਾ ਉੱਥੇ। ਜਿੱਥੇ ਗੁਰਲਾਲ ਸਿੰਘ ਆ ਗਿਆ, ਇਹਦਾ ਨਾਂ ਘਰ ਹੀ ਨਾ ਇਹਦਾ ਕੋਈ ਇੱਥੇ ਲੈਣਾ ਨਾ ਕੋਈ ਦੇਣਾ। ਉਹ ਘਰ ਦੇ ਵੀ ਤੇ ਸਗੋਂ ਜਿਹਨਾਂ ਦੇ ਘਰ ਗਏ, ਇਹਨੂੰ ਕਹਿੰਦੇ ਵੀ ਕਿੱਧਰ ਆ ਗਏ ਤੂੰ, ਸਾਡੇ ਘਰ ਆ। ਤੇ ਇਹ ਆਉਂਦਾ ਵੀ ਮੁਲਾਜ਼ਮ ਨਾਲ ਵੱਧ ਘੱਟ ਬੋਲਣ ਡਿਆ ਪਿਆ, ਉੱਚਾ ਨੀਵਾਂ ਬੋਲਣ ਡਿਆ ਪਿਆ। ਇਹਨੂੰ ਉੱਥੇ ਜਾਣ ਤੇ ਕਿਹਾ ਵੀ ਜਾ, ਤੇਰੇ ਘਰ ਦੇ ਵੀ ਇਹ ਘਰ ਵਾਲੇ ਵੀ ਇਤਰਾਜ਼ ਕਰਦੇ ਤੇ ਤੂੰ ਜਾ ਇੱਥੋਂ। ਤੇ ਇਹ ਫਿਰ ਗੁੱਥਮ ਗੁੱਥਾ ਸਾਡੇ ਨਾਲ ਹੋ ਕੇ ਤੇ ਮੁਲਾਜ਼ਮਾਂ ਦੀ ਵਰਦੀ ਪਾੜੀ ਆ, ਪੱਗ ਲਾਈ ਆ। ਫਿਰ ਇਹਦੇ ਰਿਕਾਰਡਿੰਗ ਹੈ ਜਿਹੜਾ ਜੋ ਵੀ ਆ, ਮੁਕੱਦਮਾ ਨੰਬਰ 241 ਦਰਜ ਕੀਤਾ ਹੈ।
ਉਹਨੇ ਕਿਹਾ ਵੀ ਸਾਡੀ ਵੀ ਪੱਗ ਲੱਥ ਗਈ ਤੇ ਆਣ ਕੇ ਮੁਲਾਜ਼ਮਾਂ ਦੇ ਲਾਈ ਗਈ ਜੀ, ਉਹ ਕੀ ਮਸਲਾ ਜੀ?
ਨਹੀਂ, ਉਹ ਤਾਂ ਐਲੀਗੇਸ਼ਨ ਫਿਰ ਲਾਉਣਾ ਹੀ ਹੁੰਦਾ ਪੁਲਿਸ ਤੇ ਵੀ ਮਤਲਬ ਸਾਡੀ ਵੀ ਲਾਈ ਆ।
ਉਹਨਾਂ ਨੂੰ ਕਿਹਾ ਕਿ ਰਾਤ ਨੂੰ ਪੁਲਿਸ ਮੁਲਾਜ਼ਮ ਵੀ ਰੱਜੇ ਸੀ, ਪੈਗ ਪੈਗ ਲੱਗਾ ਸੀ ਇਹਨਾਂ ਦਾ, ਜਾ ਕੇ ਆਪ
ਇਹ ਤਾਂ ਆਮ ਹੀ ਹੁੰਦਾ ਜੀ ਪਬਲਿਕ ਦੀ।
ਤੇ ਪ੍ਰਾਈਵੇਟ ਬੰਦਾ ਗੱਡੀ ਚਲਾ ਕੇ ਲਿਆਇਆ?
ਗੱਡੀ ਕੋ ਪ੍ਰਾਈਵੇਟ ਵਿਅਕਤੀ ਗੱਡੀ ਚਲਾ ਕੇ ਲਿਆਇਆ।
ਇਹ ਤਾਂ ਪਬਲਿਕ ਦੀ ਨਹੀਂ, ਮੁਲਾਜ਼ਮ ਸਾਡਾ ਮੁੰਡਾ ਚਲਾ ਕੇ ਲਿਆਇਆ ਹੁੰਦਾ।
ਅੱਛਾ, ਮੁਲਾਜ਼ਮ ਨਾਲ ਧੱਕਾ ਮੁੱਕੀ ਤੇ ਪੱਗ ਲੱਥੀ ਹੈ, ਉਹਦੇ ਬਾਬਤ ਤੇ ਕਾਰਵਾਈ ਕੀਤੀ ਗਈ ਹੈ, ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਕਰਤਾ ਜੀ ਰਾਤ ਦਾ।
ਕਿਹੜਾ ਜੀ?
241 ਨੰਬਰ ਮੁਕੱਦਮਾ ਜੀ।